ਜੇ ਆਪਾਂ ਗੱਲ ਕਰੀਏ ਇਹ ਰੋਡ ਦੀ ਜਿਹੜੀ ਸਪੀਡ ਲਿਮਟ ਆ, ਉਹ ਕਾਰਾਂ ਲਈ ਕਿੰਨੀ ਸਪੀਡ ਲਿਮਟ ਹੈਗੀ ਸਰ?
ਇੱਥੇ ਵੀ ਕਾਰਾਂ ਲਈ, ਜੀਪਾਂ ਲਈ ਇਹ ਪੰਜਾਹ ਦੀ ਸਪੀਡ ਸਪੀਡ ਲਿਮਟ ਹੈ ਜੀ।
ਅੱਜ ਅਸੀਂ ਖੜੇ ਹਾਂ ਲੁਹਾਰਾ ਚੌਂਕ ਦੇ ਲਾਗੇ, ਜਿਹੜਾ ਜਲੰਧਰ ਨੂੰ ਇੱਕ ਪੁਲ ਜਾਂਦਾ ਹੈਗਾ।
ਇਹ ਜੇ ਤੁਸੀਂ ਦੇਖ ਰਹੇ ਹੋ, ਇਹ ਲੋਹਾਰਾ ਚੌਂਕ ਜਲੰਧਰ ਬਾਈਪਾਸ, ਜੋ ਕਿ ਜਲੰਧਰ ਨੂੰ ਸੜਕ ਜਾਂਦੀ ਹੈ, ਇਹ ਹਾਈਵੇ ਹੈਗਾ। ਇਸ ਰੋਡ ਤੇ ਅਕਸਰ ਗੱਡੀਆਂ ਬਹੁਤ ਤੇਜ਼ ਜਾਂਦੀਆਂ ਨੇ, ਚੱਲਦੀਆਂ ਨੇ ਤੇ ਉਹ ਤੇਜ਼ ਰਫ਼ਤਾਰੀ ਕਰਕੇ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਜਿਨ੍ਹਾਂ ਕਿ ਜੋ ਬਹੁਤ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ।
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਅਸੀਂ ਖੜੇ ਹਾਂ ਲੁਹਾਰਾ ਚੌਂਕ ਦੇ ਲਾਗੇ, ਜਿਹੜਾ ਜਲੰਧਰ ਨੂੰ ਇੱਕ ਪੁਲ ਜਾਂਦਾ ਹੈਗਾ, ਉੱਥੇ ਖੜੇ ਹਾਂ। ਨਾਲ ਸਾਈਡ ਤੇ ਜਿਹੜੀ ਛਾਉਣੀ ਹੈਗੀ ਫੌਜੀਆਂ ਵਾਲੀ। ਮੈਂ ਇੱਕ ਵਾਰ ਗੁਰਪ੍ਰਸਾਦ ਕਹਾਂਗਾ ਕਿ ਇੱਕ ਵਾਰ ਜਿਹੜਾ ਦਿਖਾਇਆ ਜਾਵੇ, ਜਿਹੜਾ ਲੁਹਾਰਾ ਚੌਂਕ ਦੇ ਲਾਗੇ ਜਿਹੜਾ ਇੱਕ ਪੁਲ ਆ, ਜਿਹੜਾ ਜਲੰਧਰ ਨੂੰ ਨਿਕਲਦਾ ਹੈਗਾ ਇੱਥੋਂ, ਔਰ ਇੱਥੇ ਜਿਹੜਾ ਓਵਰ ਸਪੀਡ ਜਿਹੜੀ ਲਿਮਟ ਆ ਗੱਡੀਆਂ ਦੀ, ਜਿਹੜੀ ਸਪੀਡ ਲਿਮਟ ਆ, ਉਹਦੇ ਲਈ ਇੱਕ ਰਡਾਰ ਲਗਾਇਆ ਗਿਆ ਹੈਗਾ, ਜਿਹੜਾ ਚਲਾਨ ਵੀ ਕੀਤੇ ਜਾ ਰਹੇ ਨੇ। ਔਰ ਇੱਕ ਵਾਰ ਜਿਹੜਾ ਜਿਹੜਾ ਪੰਜਾਬ ਪੁਲਿਸ ਵੱਲੋਂ ਟ੍ਰੈਫਿਕ ਇੰਚਾਰਜ ਵੱਲੋਂ ਇੱਥੇ ਮੌਜੂਦਾ ਜਿਹੜੇ DSP jora Singh ji, ਉਹ ਵੀ ਮੌਜੂਦ ਨੇ। ਉਹਨਾਂ ਵੱਲੋਂ ਵੀ ਪਹਿਲਾਂ ਲੋਕਾਂ ਨੂੰ ਸਮਝਾਇਆ ਜਾਂਦਾ ਹੈ ਕਿ ਭਾਈ ਤੁਸੀਂ ਇੱਥੇ ਜਿਹੜੇ ਪਿੱਛੇ ਓਵਰ ਸਪੀਡ ਜਿਹੜੀ ਇਹਦਾ ਲੱਗਾ ਹੈਗਾ, ਸਾਈਨ ਬੋਰਡ ਲੱਗਾ ਹੈਗਾ, ਤੁਸੀਂ ਇਹ ਰੋਡ ਤੇ ਗੱਡੀ ਉਸ ਹਿਸਾਬ ਨਾਲ ਚਲਾਉਣੀ ਆ, ਕਿਉਂਕਿ ਅੱਗੇ ਤੁਹਾਨੂੰ ਦਿਖਾ ਦੇਵਾਂ ਕਿ ਇਹ ਜਿਹੜਾ ਅੱਗੇ ਜਿਹੜਾ ਅੱਗੇ ਮੋੜ ਪੈਂਦਾ ਵਾ, ਇਹ ਬੜਾ ਜਿਹੜਾ ਤਿੱਖਾ ਮੋੜ ਆ, ਕੂਹਣੀ ਮੋੜ ਹੈਗਾ। ਇੱਕਦਮ ਗੱਡੀ ਜਿਹੜੀ ਓਵਰ ਸਪੀਡ ਹੁੰਦੀ ਆ ਤਾਂ ਅੱਗੇ ਜਾ ਕੇ ਜਿਹੜੀ ਘਟਨਾ ਜਿਹੜੀ ਵਾਪਰਨ ਦਾ ਜਿਹੜਾ ਖਾਦਸਾ ਬਣਿਆ ਰਹਿੰਦਾ ਹੈਗਾ। ਇਸ ਕਰਕੇ ਜਿਹੜਾ ਪੰਜਾਬ ਪੁਲਿਸ ਜਿਹੜੀ ਟ੍ਰੈਫਿਕ ਇੰਚਾਰਜ ਆ ਔਰ DSP jora Singh ji ਇੱਥੇ ਮੌਜੂਦ ਨੇ, ਚਲਾਨ ਕੱਟੇ ਜਾ ਰਹੇ ਨੇ, ਓਵਰ ਸਪੀਡ ਗੱਡੀਆਂ ਨੂੰ ਰੋਕਿਆ ਜਾਂਦਾ, ਰੋਕ ਕੇ ਸਮਝਾਇਆ ਵੀ ਜਾਂਦਾ ਕਿ ਜਿਹੜਾ ਹੈਗਾ ਗੱਡੀ ਨੂੰ ਸਲੋ ਕਰਨਾ ਹੈਗਾ। ਜੇਕਰ ਕੋਈ ਓਵਰ ਸਪੀਡ ਜਿਹੜਾ ਇੱਥੋਂ ਲੰਘਦਾ ਤਾਂ ਉਹਦੀ ਜਿਹੜੀ ਹੈਗਾ ਮੌਕੇ ਤੇ ਹੀ ਚਲਾਨ ਕੱਟਿਆ ਜਾਂਦਾ ਹੈਗਾ। ਔਰ ਲੋਕਾਂ ਨੂੰ ਨਾਲ ਦੀ ਨਾਲ ਸਮਝਾਇਆ ਵੀ ਜਾਂਦਾ ਕਿ ਭਾਈ ਤੁਸੀਂ ਜਿਹੜਾ ਹੈਗਾ ਓਵਰ ਸਪੀਡ ਜਿਹੜੀ ਗੱਡੀ ਨਹੀਂ ਚਲਾਉਣੀ ਹੈਗੀ। ਪਿੱਛੇ ਜਿਹੜਾ ਬੋਰਡ ਵੀ ਲੱਗਾ, ਰਡਾਰ ਲੱਗੇ ਨੇ ਮੋਗੇ ਦੇ, ਔਰ ਇਸ ਜਿਹੜਾ ਮੋਗੇ ਦੇ ਵੱਖ-ਵੱਖ ਥਾਵਾਂ ਤੇ ਜਿਹੜਾ ਇਹ ਲੋਕੇਸ਼ਨ ਜਿਹੜੀ ਚੇਂਜ ਹੋ ਹੋ ਕੇ ਜਿਹੜਾ ਰਡਾਰ ਲਗਾਇਆ ਜਾਂਦਾ ਹੈਗਾ, ਔਰ ਅਲੱਗ-ਅਲੱਗ ਥਾਂ ਦੀ ਜਿਹੜੀ ਲੋਕੇਸ਼ਨ ਦਿੱਤੀ ਜਾਂਦੀ ਹੈ ਕਿ ਅੱਜ ਇਸ ਜਗ੍ਹਾ ਤੇ ਹੋਵੇਗੀ। ਉਹ ਜਿਹੜਾ ਆਪਾਂ ਲੋਕਾਂ ਨੂੰ ਵੀ ਚੈਨਲ ਮਾਧਿਅਮ ਰਾਹੀਂ ਜਿਹੜਾ ਹੈਗਾ ਇਹ ਅਪੀਲ ਕਰਦੇ ਹਾਂ ਕਿ ਆਪਣੀ ਤੇ ਆਪਣੇ ਪਰਿਵਾਰ ਦੀ ਸੇਫਟੀ ਤੁਹਾਡੇ ਹੱਥ 'ਚ ਆ। ਓਵਰ ਸਪੀਡ ਆ ਜਿਹੜੀ, ਉਹ ਹਰ ਸਮੇਂ ਜਿਹੜਾ ਆਪਣੇ ਜਾਨ ਨੂੰ ਖਤਰਾ ਬਣਿਆ ਰਹਿੰਦਾ ਹੈਗਾ। DSP jora Singh ji ਸਾਡੇ ਨਾਲ ਆ, ਜੇ ਗੱਲ ਕਰਾਂਗੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਹੈਗਾ ਇੱਥੇ ਚਲਾਨ ਕੱਟੇ ਜਾ ਰਹੇ ਨੇ, ਕਿਹੜੇ ਸੰਬੰਧ ਵਿੱਚ ਕੱਟੇ ਜਾ ਰਹੇ ਚਲਾਨ?
ਇਹ ਜੇ ਤੁਸੀਂ ਦੇਖ ਰਹੇ ਹੋ, ਇਹ ਲੋਹਾਰਾ ਚੌਂਕ ਜਲੰਧਰ ਬਾਈਪਾਸ ਜੋ ਕਿ ਜਲੰਧਰ ਨੂੰ ਸੜਕ ਜਾਂਦੀ ਹੈ, ਇਹ ਹਾਈਵੇ ਹੈਗਾ। ਇਸ ਰੋਡ ਤੇ ਅਕਸਰ ਗੱਡੀਆਂ ਬਹੁਤ ਤੇਜ਼ ਜਾਂਦੀਆਂ ਨੇ, ਚੱਲਦੀਆਂ ਨੇ ਤੇ ਉਹ ਤੇਜ਼ ਰਫ਼ਤਾਰੀ ਕਰਕੇ ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਜਿਨ੍ਹਾਂ ਕਿ ਜੋ ਬਹੁਤ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਉਹਨਾਂ ਦੀ ਐਕਸੀਡੈਂਟਾਂ ਦੀ ਰੇਸ਼ੋ ਨੂੰ ਘਟਾਉਣ ਲਈ ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਮੋਗਾ ਦੀ ਹਦਾਇਤਾਂ ਅਨੁਸਾਰ ਅੱਜ ਅਸੀਂ ਇੱਥੇ ਇੱਕ ਨਾਕਾ ਲਗਾਇਆ ਗਿਆ ਓਵਰ ਸਪੀਡ ਦਾ, ਜੋ ਅਸੀਂ ਇਹ ਪਬਲਿਕ ਨੂੰ ਪਹਿਲਾਂ ਅਪੀਲ ਵੀ ਕਰਦੇ ਹਾਂ ਵੀ ਹੌਲੀ ਚੱਲਣ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਨ।
ਜੀ, ਇਹ ਜਿਹੜੇ ਰਡਾਰ ਲਗਾਏ ਗਏ ਮੋਗੇ ਦੇ ਕਿਹੜੇ ਕਿਹੜੇ ਲੋਕੇਸ਼ਨ ਤੇ ਲਗਾਏ ਗਏ, ਇੱਕ ਜਗ੍ਹਾ ਤੇ ਹੀ ਹੁੰਦਾ ਹੈਗਾ?
ਇਹ ਮੋਗਾ ਡਿਸਟ੍ਰਿਕਟ ਦੇ ਸਾਡੇ ਕੋਲ ਸਿਰਫ ਇੱਕੋ ਰਡਾਰ ਹੈ। ਇਹ ਇਹ ਜੋ ਅਸੀਂ ਸ਼ਿਫਟਿੰਗ ਦੇ ਵਿੱਚ ਲਾਉਂਦੇ ਹਾਂ, ਜਿਵੇਂ ਅੱਜ ਸਪੈਸ਼ਲੀ ਅੱਜ ਇੱਥੇ ਲੋਹਾਰਾ ਚੌਂਕ ਬਾਈਪਾਸ ਤੇ ਲਾਇਆ ਗਿਆ। ਕਦੇ ਅਸੀਂ ਇਹਨੂੰ ਰੋਡ ਚੇਂਜ ਕਰਕੇ ਵੀ ਲਗਾਉਂਦੇ, ਜਿੱਥੇ ਇੱਥੇ ਰੋਡ ਰੋਡਾਂ ਦੇ ਉੱਪਰ ਸਪੀਡ ਲਿਮਟ ਦੇ ਬੋਰਡ ਲੱਗੇ ਆ, ਉੱਥੇ ਲਗਾਇਆ ਜਾਂਦਾ ਹੈ।
ਜੇ ਆਪਾਂ ਗੱਲ ਕਰੀਏ ਇਹ ਰੋਡ ਦੀ ਜਿਹੜੀ ਸਪੀਡ ਲਿਮਟ ਆ, ਉਹ ਕਾਰਾਂ ਲਈ ਕਿੰਨੀ ਸਪੀਡ ਲਿਮਟ ਹੈਗੀ ਸਰ?
ਇੱਥੇ ਵੀ ਕਾਰਾਂ ਲਈ, ਜੀਪਾਂ ਲਈ ਇਹ ਪੰਜਾਹ ਦੀ ਸਪੀਡ ਸਪੀਡ ਲਿਮਟ ਹੈ ਜੀ।
ਹੁਣ ਤੱਕ ਜਿਹੜੇ ਸਰ ਕਿੰਨੇ ਕੁ ਚਲਾਨ ਕੱਟੇ ਗਏ ਨੇ, ਕਿੰਨੇ ਕੁ ਲੋਕਾਂ ਨੂੰ ਜਿਹੜਾ ਸਮਝਾਇਆ ਵੀ ਗਿਆ ਨਾਲ ਦੀ ਨਾਲ ਜਿਹੜਾ?
ਅਸੀਂ ਜਿਨ੍ਹਾਂ ਦੇ ਪਰਿਵਾਰ ਨਾਲ ਨੇ, ਕਾਫੀ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਵੀ ਜਿਹੜੇ ਕੋਈ ਉਹ ਓਵਰ ਸਪੀਡ ਤੋਂ ਥੋੜ੍ਹਾ ਉੱਪਰ ਸੀਗੇ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਹੋਰ ਇਸ ਤੋਂ ਹੌਲੀ ਚਲਾਉਣ ਗੱਡੀ। ਜਿਹਦੇ ਜ਼ਿਆਦਾ ਓਵਰ ਸਪੀਡ ਹੈ, ਉਹਨਾਂ ਦੇ ਬਿਲਕੁਲ ਚਲਾਨ ਕੀਤੇ ਜਾ ਰਹੇ ਨੇ।
ਹੂੰ ਜਿਵੇਂ ਵੀਆਈਪੀ ਗੱਲ ਕਰ ਲਈਏ, ਵੀਆਈਪੀ ਕਾਫੀ ਤੇਜ਼ ਗੱਡੀਆਂ ਹੁੰਦੀਆਂ ਉਹਨਾਂ ਦੇ ਨਾਲ, ਉਹਨਾਂ ਨੂੰ ਵੀ ਰੋਕਿਆ ਜਾਂਦਾ ਜਾਂ ਕਿਵੇਂ ਕੀ ਕੀਤਾ ਜਾਂਦਾ ਸਰ?
ਬਿਲਕੁਲ ਜੀ, ਹੁਣ ਇਸ ਵਕਤ ਜਦੋਂ ਦਾ ਅਸੀਂ ਨਾਕਾ ਲੱਗਿਆ ਗਾ, ਉਹ ਕੋਈ ਵੀਆਈਪੀ ਦੀ ਗੱਡੀ ਇੱਥੋਂ ਕ੍ਰਾਸ ਨਹੀਂ ਕੀਤੀ ਹੈ। ਜੇ ਇੱਦਾਂ ਹੀ ਕੋਈ ਕ੍ਰਾਸ ਕਰੂਗੀ ਤਾਂ ਅਸੀਂ ਉਹਨੂੰ ਰੋਕ ਕੇ ਉਹਨਾਂ ਨੂੰ ਅਪੀਲ ਕਰਾਂਗੇ ਵੀ ਹੌਲੀ ਚੱਲਣ, ਕਿ ਉਹਨਾਂ ਦੀ ਜਾਨ ਬਹੁਤ ਹੀ ਕੀਮਤੀ ਜਾਨ ਹੈ, ਕਿ ਉਹਨਾਂ ਦੀ ਜਾਨ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਉਹ।
ਹੂੰ ਜੀ, thank you sir. ਇਸ ਤਰ੍ਹਾਂ ਤੁਸੀਂ ਦੇਖਿਆ ਕਿ ਡੀਐਸਪੀ ਸਰਦਾਰ jora Singh ਨੇ ਦੱਸਿਆ ਕਿ ਜਿਹੜੀਆਂ ਜਾਨਾਂ ਆਪਣੀਆਂ ਉਹ ਬਹੁਤ ਕੀਮਤੀ ਹੈਗੀਆਂ ਨੇ, ਉਹਨਾਂ ਦੇ ਪਰਿਵਾਰ ਵੀ ਜਿਹੜੇ ਕਈਆਂ ਦੇ ਜਿਹੜਾ ਗੱਡੀਆਂ ਦੇ ਵਿੱਚ ਹੁੰਦੇ ਨੇ, ਬੱਚੇ ਹੁੰਦੇ ਨੇ। ਸੋ ਇਸ ਕਰਕੇ ਜਿਹੜਾ ਹੈਗਾ ਗੱਡੀ ਨੂੰ ਓਵਰ ਸਪੀਡ ਨਾ ਚਲਾਇਆ ਜਾਵੇ। ਆਪਣੀ ਅਤੇ ਆਪਣੇ ਪਰਿਵਾਰ ਦੀ ਰੱਖਿਆ ਤੁਹਾਡੇ ਹੱਥ ਵਿੱਚ ਹੈ ਔਰ ਜੇਕਰ ਤੁਸੀਂ ਅਣਗਹਿਲੀ ਕਰਦੇ ਹੋ ਤਾਂ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਜਿਹੜਾ ਹੈਗਾ ਤੁਹਾਡੇ ਲਈ ਹੈ, ਉਹ ਤੁਹਾਡੀ ਸੇਫਟੀ ਲਈ ਆ। ਜੇਕਰ ਤੁਸੀਂ ਅਜਿਹੀ ਗਲਤੀ ਕਰਦੇ ਹੋ ਤਾਂ ਇੱਕ ਵਾਰ ਤੁਹਾਨੂੰ ਸਮਝਾਇਆ ਜਾਂਦਾ, ਜੇਕਰ ਤੁਸੀਂ ਵਾਰ-ਵਾਰ ਗਲਤੀਆਂ ਕਰਦੇ ਹੋ ਤਾਂ ਤੁਹਾਡਾ ਚਲਾਨ ਜਿਹੜਾ ਕੱਟਿਆ ਜਾਂਦਾ। ਸੋ ਜਿਸ ਤਰ੍ਹਾਂ ਡੀਐਸਪੀ ਸਾਹਿਬ ਨੇ ਦੱਸਿਆ ਕਿ ਆਪਣੀ ਤੇ ਆਪਣੇ ਪਰਿਵਾਰ ਦੀ ਤੁਸੀਂ ਰੱਖਿਆ ਆਪ ਕਰ ਸਕਦੇ ਹੋ। ਸੋ ਸਪੀਡ ਜਿਹੜੀ ਆ ਕਾਰ ਦੀ ਇੱਥੇ ਜਿਹੜੀ ਜਲੰਧਰ ਰੋਡ ਤੇ ਹੈਗੀ ਆ, ਛਾਉਣੀ ਦੇ ਲਾਗੇ, ਲੁਹਾਰਾ ਚੌਂਕ ਦੇ ਲਾਗੇ, ਇਸ ਰੋਡ ਦੀ ਸਪੀਡ ਤੁਹਾਨੂੰ ਦੱਸਦੀ ਹੈ ਕਿ ਪੰਜਾਹ ਹੈਗੀ ਆ। ਰਡਾਰ ਲੱਗਾ ਹੈਗਾ ਗੱਡੀ ਨੂੰ। ਜੇਕਰ ਤੁਸੀਂ ਵੀਡੀਓ ਦੇਖਦੇ ਆ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜਾ ਹੋਰਨਾਂ ਜਿਹੜਾ ਲੋਕਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਕਿ ਉਹਨਾਂ ਨੂੰ ਇਸ ਰੋਡ ਦੀ ਸਪੀਡ ਦਾ ਪਤਾ ਲੱਗ ਸਕੇ ਕਿ ਇਹ ਰੋਡ ਦੀ ਸਪੀਡ ਜਿਹੜੀ ਹੈਗੀ ਆ ਪੰਜਾਹ ਦੀ ਹੈਗੀ ਆ। ਇਹ ਤਿੱਖਾ ਕੋਣੀ ਮੋੜ ਹੈਗਾ, ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ ਹੈਗਾ। ਇਸ ਕਰਕੇ ਜਿਹੜਾ ਪੰਜਾਬ ਪੁਲਿਸ, ਜਿਹੜੀ ਟ੍ਰੈਫਿਕ ਪੁਲਿਸ ਆ, ਉਹਨਾਂ ਵੱਲੋਂ ਜਿਹੜਾ ਲੋਕਾਂ ਨੂੰ ਸਮਝਾਇਆ ਵੀ ਜਾਂਦਾ ਤੇ ਮੌਕੇ ਤੇ ਚਲਾਨ ਵੀ ਕੀਤੇ ਗਏ ਨੇ। ਸੋ ਦੇਖਦੇ ਰਹੋ News Punjab Di ਚੈਨਲ। ਮੇਰੇ ਨਾਲ ਮੋਗਾ ਤੋਂ ਗੁਰਪ੍ਰਸਾਦ ਸਿੱਧੂ। ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਊ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ।